ਸਾਡੇ ਕੋਲ ਥੋੜੀ ਦੇਰ ਪਹਿਲਾਂ ਹੀ S S P ਸ਼੍ਰੀ ਵਰੁਣ ਸ਼ਰਮਾ ਜੀ ਆ ਕੇ ਗਏ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਆਇਆ ਔਰ ਮੇਰੇ ਆਉਣ ਤੇ ਤੁਸੀਂ ਸਾਨੂੰ ਇੱਕ ਦਿਨ ਦਾ ਸਮਾਂ ਜਿਹੜਾ ਹੈ ਉਹ ਹੋਰ ਦਿਓ,
ਮੁਲਜ਼ਮਾਂ ਨੂੰ ਪਨਾਹ ਦੇਣ ਦਾ ਨਵਾਂ ਪਰਚਾ ਦਰਜ ਹੋਇਆ। ਉਹਦੇ 'ਚ ਗਿਆਰਾਂ ਦਸ ਗਿਆਰਾਂ ਬੰਦੇ ਤੇ ਜਨਾਨੀਆਂ ਇਹਨਾਂ ਨੇ ਚੁੱਕੇ। ਉਹਨਾਂ ਚੋਂ ਵੀ ਛੇ ਬੰਦਿਆਂ ਦੀ ਫਾਰਮਲ ਜਿਹੜੀ ਗ੍ਰਿਫਤਾਰੀ ਹੋਈ। ਜਿਹੜਾ
ਨਹੀਂ ਤਾਂ ਪਰਸੋਂ ਤੀਹ ਮਈ ਸਵੇਰੇ ਨੌਂ ਵਜੇ ਅਸੀਂ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਧਰਨਾ ਵੀ ਲਾਵਾਂਗੇ ਔਰ ਸਾਰੇ ਸ਼ਹਿਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਰਾ ਸ਼ਹਿਰ, ਹਰ ਸੰਸਥਾਵਾਂ, ਵਪਾਰਕ, ਰਾਜਨੀਤਿਕ, ਧਾਰਮਿਕ, ਹਰ ਤਰ੍ਹਾਂ ਦੇ ਅਦਾਰੇ ਜਿਹੜੇ ਹੈ, ਪਰਸੋਂ ਤੀਹ ਮਈ ਤੋਂ ਅਣਮਿੱਥੇ ਸਮੇਂ ਲਈ ਬੰਦ ਰੱਖੇ ਜਾਣ। ਇਹ ਸਾਡੀ ਸਾਰਿਆਂ ਨੂੰ ਅਪੀਲ ਹੈ।
ਦੇਖੋ ਜੀ, ਅੱਜ ਇੱਥੇ ਸਮਾਣੇ ਸ਼ਹਿਰ 'ਚ ਜਿਹੜਾ ਪੰਦਰਾਂ ਕੁ ਦਿਨ ਪਹਿਲਾਂ ਇੱਕ ਟਿੱਪਰ ਨੇ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ।
ਪਰਿਵਾਰ ਹੈ, ਬਹੁਤ ਦੁੱਖ ਭਰਾ ਹਾਦਸਾ ਸੀ। ਅਬ ਤੱਕ ਇਹਦੇ ਵਿੱਚ ਕੀ ਅਪਡੇਟ ਹੈ ਜੀ ਸਰ?
ਦੇਖੋ ਜੀ, ਅੱਜ ਇੱਥੇ ਸਮਾਣੇ ਸ਼ਹਿਰ 'ਚ ਜਿਹੜਾ ਪੰਦਰਾਂ ਕੁ ਦਿਨ ਪਹਿਲਾਂ ਇੱਕ ਟਿੱਪਰ ਨੇ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਜਿਹੜੇ ਕਿ ਘਰੋਂ ਸਕੂਲ ਜਾਣ ਲਈ ਨਿਕਲੇ ਸੀ, ਬਟ ਇੱਕ ਟਿੱਪਰ ਹਾਦਸੇ ਦਾ ਸ਼ਿਕਾਰ ਹੋ ਕੇ ਉਹ ਪ੍ਰਮਾਤਮਾ ਕੋਲੇ ਚਲੇ ਗਏ।
ਮੈਂ ਅੱਜ ਇੱਥੇ ਸਾਰੇ ਪੇਰੈਂਟਸ ਨੂੰ ਮਿਲਿਆ ਤੇ ਇਨਵੈਸਟੀਗੇਸ਼ਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜਿਹੜਾ ਟਿੱਪਰ ਦਾ ਡਰਾਈਵਰ ਸੀ ਭੁਪਿੰਦਰ ਸਿੰਘ, ਉਹ ਅਸੀਂ ਉਸੇ ਸਮੇਂ ਅਰੈਸਟ ਕੀਤਾ ਸੀ। ਟਿੱਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਸਿੰਘ, ਅਨਿਕੇਤ ਤੇ ਰਣਧੀਰ ਸਿੰਘ, ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ।
ਦਵਿੰਦਰ
ਰਣਧੀਰ ਤੇ ਅਨਿਕੇਤ ਦੇ ਪਿੱਛੇ ਅਸੀਂ ਆਪਣੀ ਟੀਮਾਂ ਛੱਡੀਆਂ ਹੋਈਆਂ। ਜਿਹੜਾ ਕਿ ਸਾਨੂੰ ਸ਼ੱਕ ਸੀਗਾ ਕਿ ਰਣਧੀਰ ਨੂੰ ਜਿਹੜੇ ਲੋਕਾਂ ਨੇ ਫਰਾਰ ਹੋਣ 'ਚ ਸਪੋਰਟ ਕੀਤਾ, ਉਹਨਾਂ ਦੇ ਉੱਪਰ ਵੀ ਪਨਾਹਗੀਰੀ ਦਾ ਮੁਕੱਦਮਾ ਦਰਜ ਕਰਕੇ ਉਹਦੇ 'ਚ ਵੀ ਪੰਜ ਤੋਂ ਛੇ ਜਾਣੇ ਅਸੀਂ ਅਰੈਸਟ ਕੀਤੇ। ਤੇ ਮੈਂ ਪੇਰੈਂਟਸ ਨਾਲ ਦੁੱਖ ਉਹਨਾਂ ਦਾ ਸਾਂਝਾ ਕੀਤਾ। ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਦੁਨੀਆ ਦੀ ਕੋਈ ਤਾਕਤ ਉਸ ਨੁਕਸਾਨ ਦੀ ਭਰਪਾਈ ਨਹੀਂ ਕਰ ਸਕਦੀ, ਕਿਉਂਕਿ ਆਪਾਂ ਸਾਰਿਆਂ ਦੇ ਬੱਚੇ ਆ, ਬੱਚਿਆਂ ਦੇ ਨਾਲ ਹੀ ਜਿਹੜਾ ਘਰ ਆ ਉਹ ਹੱਸਦਾ ਵਸਦਾ ਆ। ਬਟ ਇਹ ਮੈਂ ਇਨਸ਼ੋਰ ਕਰਦਾ ਤੇ ਅਸ਼ੋਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇਓਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ, ਰਹਿੰਦੇ ਦੋਸ਼ੀ ਅਰੈਸਟ ਕਰਾਂਗੇ ਤੇ ਸੈਸ਼ਨ ਜੱਜ ਸਾਹਿਬ ਨੂੰ ਪਰਸਨਲ ਰਿਕੁਐਸਟ ਕਰਕੇ ਇੱਕ ਫਾਸਟ ਟਰੈਕ ਟਰਾਇਲ ਜਿਹੜਾ ਹੁੰਦਾ ਕਿ ਇਸ ਕੇਸ ਦੇ ਟਰਾਇਲ ਲਈ ਇੱਕ ਸਪੈਸ਼ਲ ਕੋਰਟ ਨੂੰ ਟਾਈਮ ਬਾਉਂਡ ਮੈਨਰ 'ਚ, ਭਾਵੇਂ ਉਹ ਪੰਤਾਲੀ ਦਿਨ ਹੋਵੇ, ਭਾਵੇਂ ਨੱਬੇ ਦਿਨ ਹੋਵੇ, ਇਹਦਾ ਟਰਾਇਲ ਪੂਰਾ ਕਰਕੇ ਤੇ ਇੱਕ ਐਗਜ਼ੈਂਪਲਰੀ ਸਜ਼ਾ ਦਿੱਤੀ ਜਾਵੇ ਸਾਰੇ ਦੋਸ਼ੀਆਂ ਨੂੰ, ਕਿਉਂਕਿ ਜੇ ਇਨਸਾਨੀਅਤ ਦੇ ਤੌਰ ਤੇ ਵੇਖੀਏ ਤੇ ਕਤਲ ਤੋਂ ਵੀ ਵੱਡੀ ਵਾਰਦਾਤ। ਮਤਲਬ ਮੈਂ ਇਹਨੂੰ ਜੇ ਸੋਚਾਂ ਕਿ ਇਹ ਇੱਕ ਐਕਸੀਡੈਂਟ ਨਹੀਂ, ਇਹ ਇੱਕ ਪ੍ਰਕਾਰ ਨਾਲ ਉਹ ਬੱਚਿਆਂ ਦਾ ਕਤਲ ਹੀ ਹੋਇਆ। ਤੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਾਂਗਾ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਤਨੋਂ ਮਨੋਂ ਕੋਸ਼ਿਸ਼ ਕਰਾਂਗੇ ਕਿ ਇਸ ਮੁਕੱਦਮੇ ਦੇ ਦੋਸ਼ੀਆਂ ਨੂੰ ਅਸੀਂ ਲੰਬੇ ਸਮੇਂ ਹਵਾਲਾਤ ਦੇ ਅੰਦਰ ਜਿਹੜਾ ਇਹਨਾਂ ਨੂੰ ਸਜ਼ਾ ਕਰਾਈਏ।
परिवार है, क्या आश्वासन दे के गए?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਕੱਲ ਅਸੀਂ ਸਾਰਿਆਂ ਨੇ ਇੱਕ ਮੰਗ ਪੱਤਰ ਦਿੱਤਾ ਸੀ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਨੂੰ ਕਿ ਜੇ ਅੱਜ ਮਿਤੀ ਅਠਾਈ ਤਰੀਕ ਸ਼ਾਮ ਪੰਜ ਵਜੇ ਤੱਕ ਦੋ ਮੁਲਜ਼ਮ ਰਣਧੀਰ ਤੇ ਅਨਿਕੇਤ ਅਗਰ ਨਹੀਂ ਪਕੜੇ ਜਾਂਦੇ ਤਾਂ ਅਸੀਂ ਅਣਮਿੱਥੇ ਸਮੇਂ ਲਈ ਸ਼ਹਿਰ ਨੂੰ ਬੰਦ ਕਰਾਂਗੇ। ਉਸ ਵਾਸਤੇ ਸਾਨੂੰ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੇ ਖੁਦ ਸੰਪਰਕ ਕੀਤਾ ਕਿ ਤੁਸੀਂ ਜਿਵੇਂ ਵੀ ਹੁਕਮ ਕਰੋਗੇ ਅਸੀਂ ਤੁਹਾਡੇ ਨਾਲ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸ਼ਾਮ ਨੂੰ ਮੀਟਿੰਗ ਰੱਖੀ ਸੀ ਕੱਲ ਦੇ ਬੰਦ ਨੂੰ ਸ਼ੁਰੂ ਕਰਨ ਬਾਰੇ, ਸਫਲ ਕਰਨ ਬਾਰੇ। ਪਰ ਸਾਡੇ ਕੋਲ ਥੋੜੀ ਦੇਰ ਪਹਿਲਾਂ ਹੀ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਆ ਕੇ ਗਏ ਨੇ।
ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਆਇਆ ਔਰ ਮੇਰੇ ਆਉਣ ਤੇ ਤੁਸੀਂ ਸਾਨੂੰ ਇੱਕ ਦਿਨ ਦਾ ਸਮਾਂ ਜਿਹੜਾ ਹੈ ਉਹ ਹੋਰ ਦਿਓ। ਤਾਂ ਅਸੀਂ ਸਾਰੇ ਪਰਿਵਾਰਾਂ ਨੇ, ਸਾਰੀ ਸੰਸਥਾਵਾਂ ਨੇ, ਸਮਾਣੇ ਦੇ ਸ਼ਹਿਰ ਵਾਸੀ ਜਿਹੜੇ ਬੈਠੇ ਨੇ, ਅਸੀਂ ਆਪਸ ਵਿੱਚ ਸਲਾਹ ਕਰਕੇ ਕਿ ਜੇ ਹੁਣ ਵਰੁਣ ਸ਼ਰਮਾ ਜੀ ਨੇ ਆ ਕੇ ਇੱਕ ਆਸ਼ਵਾਸਨ ਦਿੱਤਾ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਹੋਰ ਦਵਾਂਗੇ। ਤਾਂ ਅਸੀਂ ਇੱਕ ਕੱਲ ਉਨੱਤੀ ਤਰੀਕ ਦਾ ਜਿਹੜਾ ਦਿਨ ਹੈ ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੋਰ ਦਿੰਨੇ ਆ ਕਿ ਤੁਸੀਂ ਕੱਲ ਕੱਲ ਦੇ ਵਿੱਚ ਜਿਹੜੇ ਵੀ ਦੋ ਮੁਲਜ਼ਮ ਰਹਿ ਗਏ ਨੇ ਉਹਨਾਂ ਨੂੰ ਅਰੈਸਟ ਕਰੋ, ਨਹੀਂ ਤਾਂ ਪਰਸੋਂ ਤੀਹ ਮਈ ਸਵੇਰੇ ਨੌਂ ਵਜੇ ਅਸੀਂ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਧਰਨਾ ਵੀ ਲਾਵਾਂਗੇ ਔਰ ਸਾਰੇ ਸ਼ਹਿਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਰਾ ਸ਼ਹਿਰ, ਹਰ ਸੰਸਥਾਵਾਂ, ਵਪਾਰਕ, ਰਾਜਨੀਤਿਕ, ਧਾਰਮਿਕ, ਹਰ ਤਰ੍ਹਾਂ ਦੇ ਅਦਾਰੇ ਜਿਹੜੇ ਹੈ ਪਰਸੋਂ ਤੀਹ ਮਈ ਤੋਂ ਅਣਮਿੱਥੇ ਸਮੇਂ ਲਈ ਬੰਦ ਰੱਖੇ ਜਾਣ। ਇਹ ਸਾਡੀ ਸਾਰਿਆਂ ਨੂੰ ਅਪੀਲ ਹੈ।